ਤੁਸੀਂ ਦੇਖ ਰਹੇ ਹੋ Tv nri ਤੇ ਮੈਂ ਹਾਂ ਪਰਮਜੀਤ ਸਿੰਘ ਪੰਮਾ। ਤਰਨਤਾਰਨ ਦੀ ਜਿਮਨੀ ਚੋਣ ਦਾ ਚੋਣ ਮੈਦਾਨ ਭਖ ਚੁੱਕਿਆ ਹੈ ਤੇ ਸਾਡੇ ਨਾਲ ਬੀਜੇਪੀ ਤੋਂ ਉਮੀਦਵਾਰ ਹਰਜੀਤ ਸਿੰਘ ਸੰਧੂ ਮੌਜੂਦ ਨੇ। ਸੰਧੂ ਸਾਹਿਬ, ਟੀਵੀ ਐਨਆਰਆਈ ਤੁਹਾਡਾ ਸਵਾਗਤ।
ਤੁਹਾਡਾ ਵੀ ਬਹੁਤ ਬਹੁਤ ਜੀ ਆਇਆਂ, ਤੁਸੀਂ ਸਮਾਂ ਕੱਢ ਕੇ ਬੀਜੇਪੀ ਦੇ ਆਫਿਸ 'ਚ ਆਏ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਸੰਧੂ ਸਾਹਿਬ, ਪਹਿਲਾ ਸਵਾਲ ਮੇਰਾ ਇਹੀ ਹੈ ਕਿ ਤੁਹਾਡੀ ਕਿਸ ਪਾਰਟੀ ਦੇ ਨਾਲ ਟੱਕਰ ਹੈ?
ਲੋਕਾਂ ਦਾ ਫਤਵਾ ਹੈ, ਲੋਕ ਤਿਆਰ ਬਰ ਤਿਆਰ ਬੈਠੇ ਨੇ।
ਜੀ। ਹੂੰ
ਜਿਮਨੀ ਇਲੈਕਸ਼ਨ ਦਾ ਆਗਾਜ਼ ਹੁੰਦਿਆਂ ਹੀ ਭਾਰਤੀ ਜਨਤਾ ਪਾਰਟੀ ਦੇ ਬੂਥ ਵਰਕਰ ਤੱਕ ਲੋਕਾਂ ਦੇ ਦਿਲਾਂ 'ਚ ਖੁਸ਼ੀ ਹੈ। ਲੋਕ ਇਸ ਵਾਰ ਗਿਆਰਾਂ ਨਵੰਬਰ ਨੂੰ ਇੱਕ ਇੱਕ ਵੋਟ ਕਮਲ ਦੇ ਫੁੱਲ ਤੇ ਪਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਹੱਕ 'ਚ ਫਤਵਾ ਦੇਣ ਨੂੰ ਤਿਆਰ ਬਰ ਤਿਆਰ।
ਹੂੰ ਸਰ, ਤੁਹਾਡੀ ਪਾਰਟੀ ਨੂੰ ਕਿਉਂ ਲੋਕੀ ਵੋਟ ਪਾਉਣ? ਕੀ ਪਾਰਟੀ ਦਾ ਕੀ ਏਜੰਡਾ? ਤਰਨਤਾਰਨ ਦੇ ਵਿੱਚ ਕੀ ਕੀ ਕੰਮ ਹੋਣ ਵਾਲੇ ਆ?
ਸਭ ਤੋਂ ਪਹਿਲੀ ਗੱਲ, ਕੋ ਸਿਆਣੇ ਕਹਿੰਦੇ ਇੱਕ ਵਾਰੀ ਦਾਅ ਸਾਰਿਆਂ ਦਾ ਹੀ ਲੱਗ ਜਾਂਦਾ, ਪਰ ਭਾਰਤੀ ਜਨਤਾ ਪਾਰਟੀ ਦਾਅ ਲਾਉਣ ਵਾਲੀ ਰਾਜਨੀਤੀ ਨਹੀਂ ਕਰਦੀ। ਭਾਰਤੀ ਜਨਤਾ ਪਾਰਟੀ ਨੂੰ ਜਿਹੜੇ ਵੀ ਸੂਬੇ 'ਚ ਲੋਕਾਂ ਨੇ ਇੱਕ ਵਾਰੀ ਮੌਕਾ ਦਿੱਤਾ, ਦਸ ਦਸ ਪੰਦਰਾਂ ਪੰਦਰਾਂ ਵੀਹ ਵੀਹ ਪੱਚੀ ਪੱਚੀ ਸਾਲ ਹੋ ਚੱਲੇ, ਲੋਕ ਲਗਾਤਾਰ ਕਮਲ ਦੇ ਫੁੱਲ ਤੇ ਮੋਹਰ ਲਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ 'ਚ ਫਤਵਾ ਦਿੱਤਾ। ਕਿਉਂਕਿ ਇੱਕੋ ਹੀ ਇੱਕ ਗੱਲ ਆ ਕਿ ਭਾਰਤੀ ਜਨਤਾ ਪਾਰਟੀ ਜੋ ਕਹਿੰਦੀ ਉਹ ਕਰਕੇ ਦਿਖਾਉਂਦੀ ਹੈ। ਲੋਕਾਂ ਦੇ ਦਿਲਾਂ 'ਚ ਵਿਸ਼ਵਾਸ ਹੈ। ਇਸੇ ਵਿਸ਼ਵਾਸ ਦੇ ਤਹਿਤ ਦੂਜੇ ਸੂਬਿਆਂ ਵੱਲ ਦੇਖ ਕੇ ਲੋਕ ਜਿਹੜਾ ਉਹ ਤਰਨਤਾਰਨ ਵਿਧਾਨ ਸਭਾ 'ਚ ਇਸ ਵਾਰ ਭਾਰਤੀ ਜਨਤਾ ਪਾਰਟੀ ਦੇ ਖੁੱਲ੍ਹਾ ਸਮਰਥਨ ਦੇਣ ਦੇ ਹੱਕ 'ਚ ਉਤਰੇ।
ਪਹਿਲ ਦੇ ਆਧਾਰ ਤੇ ਮੰਨ ਲਓ ਤੁਸੀਂ ਜਿੱਤ ਗਏ, ਤੁਸੀਂ ਦਾਅਵਾ ਠੋਕਦੇ ਹੋ ਕਿ ਅਸੀਂ ਜਿੱਤ ਜਾਵਾਂਗੇ, ਪਹਿਲ ਦੇ ਆਧਾਰ ਤੇ ਤਰਨਤਾਰਨ ਦੇ ਵਿੱਚ ਕਿਹੜੇ ਕਿਹੜੇ ਕੰਮ ਕਰਵਾਉਂਗੇ?
ਸਭ ਤੋਂ ਪਹਿਲਾਂ ਜਿੱਦਾਂ ਯੂਪੀ ਵਰਗੇ ਸੂਬਿਆਂ 'ਚ ਇੱਥੋਂ ਨੀਂਹ ਪੱਥਰ ਸਾਬਤ ਹੋਊਗਾ, ਭਾਰਤੀ ਜਨਤਾ ਪਾਰਟੀ ਨਸ਼ਾ ਖਤਮ ਕਰੂਗੀ, ਗੈਂਗਸਟਰਵਾਦ ਖਤਮ ਕਰੂਗੀ, ਫਿਰੌਤੀਆਂ ਮੰਗਣ ਵਾਲਿਆਂ ਦਾ ਖਾਤਮਾ ਕਰਾਂਗੇ, ਬੇਰੁਜ਼ਗਾਰੀ ਖਤਮ ਕਰਾਂਗੇ, ਇਲਾਕੇ ਦੇ ਵਿੱਚ ਜਿਹੜੀਆਂ ਡਿਵੈਲਪਮੈਂਟ ਦੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਦੂਰ ਕਰਾਂਗੇ, ਚੰਗੀਆਂ ਵੱਡੀਆਂ ਇੰਡਸਟਰੀਆਂ ਲੈ ਕੇ ਆਵਾਂਗੇ।
ਹੂੰ
ਗੁਰੂ ਕਿਰਪਾ ਕਰੇ ਇੱਕ ਸਾਲ ਦੇ ਵਿੱਚ ਭਾਰਤੀ ਜਨਤਾ ਪਾਰਟੀ ਉਹ ਕੰਮ ਲੋਕਾਂ ਦੇ ਵਿੱਚ ਆ ਕੇ ਕਰੂਗੀ ਜਿਹੜੇ ਪੰਦਰਾਂ ਵੀਹ ਸਾਲਾਂ ਦੇ ਵਿੱਚ ਕਦੀ ਕਿਸੇ ਨੇ ਨਹੀਂ ਕੀਤੇ ਹੋਣਗੇ, ਕਿਉਂਕਿ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਹੈ। ਦੂਜੇ ਸੂਬਿਆਂ ਵਾਂਗ ਇਸ ਤਰਨਤਾਰਨ ਵਿਧਾਨ ਸਭਾ ਦਾ ਨੀਂਹ ਪੱਥਰ ਸਾਬਤ ਹੋਊਗਾ। ਦੋ ਹਜ਼ਾਰ ਸਤਾਈ ਦੇ ਵਿੱਚ ਲੋਕਾਂ ਨੂੰ ਆਵਾਜ਼ ਜਾਊਗੀ ਕਿ ਲੋਕ ਮਨ ਬਣਾ ਚੁੱਕੇ ਨੇ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਦਾ ਮੌਕਾ ਦੇ।
ਹਰਮੀਤ ਸਿੰਘ ਸੰਧੂ ਤੇ ਹਰਜੀਤ ਸਿੰਘ ਸੰਧੂ ਦੋਨੇ ਸੰਧੂ ਸੰਧੂ ਪਹਿਲਾਂ ਇੱਕ ਪਾਰਟੀ ਦੇ ਵਿੱਚ ਸੀ, ਹੁਣ ਆਹਮੋ ਸਾਹਮਣੇ ਆ, ਇੱਕ ਦੂਜੇ ਦਾ ਦੋਨਾਂ ਨੂੰ ਪਤਾ ਹੈ। ਕੌਣ ਜਿੱਤੂ ਤੁਹਾਡੇ ਦੋਨਾਂ ਦੇ ਵਿੱਚੋਂ? ਤੁਹਾਨੂੰ ਇੱਕ ਦੂਜੇ ਦੇ ਸੁਭਾਅ ਵੀ ਪਤਾ ਹੋਣਗੇ।
ਵੇਖੋ ਜੀ, ਸਮੇਂ ਦੇ ਵਿੱਚ ਜਦੋਂ akali dal ਭਾਜਪਾ ਦਾ ਗੱਠਜੋੜ ਸੀ, ਸਾਰੇ ਇਕੱਠੇ ਸੀ।
ਹੂੰ
ਗੱਠਜੋੜ ਟੁੱਟਣ ਤੋਂ ਬਾਅਦਾਂ ਪਹਿਲੀ ਇਲੈਕਸ਼ਨ ਦੋ ਹਜ਼ਾਰ ਬਾਈ ਦੀ ਆਈ ਵਿਧਾਨ ਸਭਾ ਦੀ।
ਹੂੰ
ਮਨ ਨੂੰ ਲੱਗਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪਿਛਲੇ ਦਸ ਸਾਲਾਂ ਦੇ ਵਿੱਚ ਪੂਰਾ ਵਿਕਾਸ ਕਰਾਇਆ ਪੰਜਾਬ ਵੱਲ, ਪੂਰੀ ਵਿਸ਼ੇਸ਼ ਤੌਰ ਤੇ ਉਹਨਾਂ ਹਰੇਕ ਵਰਗ ਨੂੰ ਨਾਲ ਲੈ ਕੇ ਚੱਲ ਕੇ ਪੰਜਾਬ ਨੂੰ ਖੁਸ਼ਹਾਲੀ ਦੇ ਰਾਹਾਂ ਤੇ ਖੜਿਆ ਸੀ।
ਹੂੰ
ਤੇ ਜਦੋਂ ਗੱਠਜੋੜ ਟੁੱਟਾ, ਇਨਸਾਨੀਅਤ ਤੌਰ ਤੇ ਮਨ ਨੂੰ ਲੱਗਾ ਕਿ ਨਹੀਂ, ਅੱਜ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਪ੍ਰਧਾਨ ਮੰਤਰੀ ਸਾਹਿਬ ਨਾਲ ਖੜਨਾ ਖੜ ਗਏ ਹਾਂ, ਹਰੇਕ ਤਰ੍ਹਾਂ ਦੀ ਪਰਿਸਥਿਤੀ ਦੇ ਵਿੱਚੋਂ ਵੀ ਨਿਕਲੇ ਹਾਂ।
ਹੂੰ ਹੂੰ
ਅੱਜ ਉਹੀ ਜ਼ਿਲ੍ਹਾ ਹੈ, ਉਹੀ ਪੰਜਾਬ ਹੈ, ਲੋਕ ਸਮਝ ਚੁੱਕੇ ਹੈ। ਅੱਜ ਲੋਕ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪਿਆਰ ਵੀ ਕਰਦੇ ਨੇ, ਤੁਹਾਡੇ ਸਾਹਮਣੇ ਹੀ ਹੈ। ਆ ਪਿਛਲੇ ਸਮੇਂ ਦੇ ਵਿੱਚ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਤੁਸੀਂ ਦੇਖ ਲਓ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜੇ। ਹੁਣ ਗੱਲ ਮੇਰੀ ਤਰਨਤਾਰਨ ਵਿਧਾਨ ਸਭਾ ਦੀ ਨਹੀਂ, ਜ਼ਿਲ੍ਹੇ ਦੇ ਚਾਰੋਂ ਵਿਧਾਨ ਸਭਾ ਦੇ ਹਲਕਿਆਂ 'ਚ ਵੇਖ ਲਓ, ਭਾਰਤੀ ਜਨਤਾ ਪਾਰਟੀ ਦਾ ਕਮਲ ਦਾ ਫੁੱਲ ਸੈਂਕੜਿਆਂ ਦੀ ਗਿਣਤੀ 'ਚ ਫੁੱਲਦਾ ਨਜ਼ਰ ਆ ਰਿਹਾ।
Akali dal ਤੇ ਬੀਜੇਪੀ ਇਕੱਠੇ ਇਕੱਠੇ ਚੋਣ, ਵੱਖਰੇ ਵੱਖਰੇ ਚੋਣ ਲੜਦੇ ਆ। ਮੰਨ ਲਓ ਜੇ ਇਕੱਠੇ ਚੋਣ ਲੜਦੇ ਆ ਤਾਂ ਫਿਰ ਸਿੱਧੇ ਜਿੱਤ ਜਾਂਦੇ ਤੁਸੀਂ?
ਇਹ ਵੇਖੋ ਜੀ, ਇਹ ਪਾਰਟੀਆਂ ਦੇ ਫੈਸਲੇ, ਅਸੀਂ ਭਾਰਤੀ ਜਨਤਾ ਪਾਰਟੀ ਦੇ ਵਰਕਰ ਹਾਂ, ਸਿਪਾਹੀ ਹਾਂ। ਇਹ ਪਾਰਟੀਆਂ ਦੇ ਫੈਸਲੇ, ਜੋ ਸਾਡੀ ਪਾਰਟੀ ਸਾਨੂੰ ਦਿਸ਼ਾ ਨਿਰਦੇਸ਼ ਦਿੰਦੀ ਆ, ਅਸੀਂ ਉਹਦੇ ਸਿਪਾਹੀ ਬਣ ਕੇ ਕੰਮ ਕਰਦੇ ਹਾਂ। ਤੇ ਐਰਕੀ ਇਸ ਵਾਰ ਵੇਖ ਲਿਓ, ਵਿਰੋਧੀਆਂ ਨੂੰ ਪਛਾੜ ਦਿਆਂਗੇ। ਕਮਲ ਦਾ ਫੁੱਲ ਦੇ ਹੱਕ 'ਚ ਲੋਕ ਗਿਆਰਾਂ ਨਵੰਬਰ ਨੂੰ ਇੱਕ ਇੱਕ ਵੋਟ ਪਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਹੱਕ 'ਚ ਫਤਵਾ ਦੇਣ ਨੂੰ ਤਿਆਰ ਬਰ ਤਿਆਰ ਬੈਠੇ।
ਅਕਸਰ ਦੇਖਿਆ ਕਿ ਸ਼ਹਿਰੀ ਵੋਟ ਬੀਜੇਪੀ ਨੂੰ ਪੈਂਦੀ ਆ, ਪਿੰਡ ਸ਼ਹਿਰੀ ਵੋਟ ਤੇ ਬੀਜੇਪੀ ਨੂੰ ਪੈ ਜਾਂਦੀ ਆ, ਪਿੰਡਾਂ ਦੇ ਵਿੱਚ ਓਨਾ ਭਰਵਾਂ ਹੁੰਗਾਰਾ ਨਹੀਂ ਮਿਲਦਾ ਬੀਜੇਪੀ ਨੂੰ। ਤੁਹਾਨੂੰ ਕੀ ਲੱਗਦਾ ਕਿ ਪਿੰਡਾਂ ਦੇ ਵਿੱਚ ਤੁਹਾਨੂੰ ਭਰਵਾਂ ਹੁੰਗਾਰਾ ਮਿਲੂਗਾ?
ਮੇਰੀ ਇੱਕ ਹੀ ਬੇਨਤੀ ਆ, ਚਾਰ ਦਿਨ ਪਹਿਲੋਂ ਆ ਦੋ ਦਿਨ ਪਹਿਲੋਂ ਬੂਥ ਸੰਮੇਲਨ ਹੋਇਆ ਤੇ ਪਿੰਡਾਂ ਵਾਲਿਆਂ ਲੋਕਾਂ ਦੇ ਦਿਲਾਂ ਦੇ ਵਿੱਚ ਇੱਕ ਖੁਸ਼ੀ ਸੀ ਕਿ ਅਸੀਂ ਪਹਿਲੀ ਵਾਰ ਹੁਣ ਕਮਲ ਦੇ ਫੁੱਲ ਨੂੰ ਵੋਟ ਪਾਉਣੀ ਹੈ, ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ, ਜਿਨ੍ਹਾਂ ਨੂੰ ਪੂਰਾ ਵਿਸ਼ਵ ਪਿਆਰ ਕਰਦਾ ਹੈ, ਉਹਨਾਂ ਦੇ ਦਿਲ 'ਚ ਇੱਕ ਚਾਅ ਹੈ। ਤੇ ਉਸ ਦਿਨ ਮੈਂ ਬੂਥ ਸੰਮੇਲਨ ਦੇ ਵਿੱਚ ਇੱਕ ਇੱਕ ਬੂਥ ਤੋਂ ਸਿਰਫ ਚਾਰ ਤੋਂ ਪੰਜ ਲੋਕਾਂ ਨੂੰ ਸੰਗਠਨਾਤਮਕ ਤੌਰ 'ਤੇ ਬੁਲਾਇਆ ਸੀ ਤੇ ਕੋਈ ਇੱਦਾਂ ਦਾ ਵਰਕਰ ਨਹੀਂ ਸੀ ਜਿਹਨੇ ਆਪਣੀ ਗੈਰ ਹਾਜ਼ਰੀ ਦਿੱਤੀ ਹੋਵੇ। ਬੂਥ ਸੰਮੇਲਨ ਨੂੰ ਇੱਕ ਰੈਲੀ ਦਾ ਰੂਪ ਲੋਕਾਂ ਨੇ ਧਾਰਨ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਹੱਕ ਦੇ ਵਿੱਚ ਇੱਕ ਵਿਸ਼ਵਾਸ ਜਤਾਇਆ। ਉੱਥੋਂ ਕਲੀਅਰ ਆ, ਵਿਰੋਧੀਆਂ ਨੂੰ ਵੀ ਭਾਜੜਾਂ ਪੈ ਚੁੱਕੀਆਂ ਕਿ ਲੋਕ ਜਿਹੜੇ ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਭਾਰਤੀ ਜਨਤਾ ਪਾਰਟੀ ਦੇ ਨਾਲ ਹੰਡਰਡ ਪਰਸੈਂਟ ਖੜ੍ਹ ਗਏ।
ਤੁਹਾਨੂੰ ਪਤਾ ਕਿ ਥੋੜ੍ਹਾ ਸਮਾਂ ਪਹਿਲਾਂ ਕਿ ਪੰਜਾਬ ਦਾ ਹੜ੍ਹਾਂ ਦੀ ਮਾਰ ਹੇਠ ਸੀ, ਹਜੇ ਵੀ ਹਰ ਹੜ੍ਹਾਂ ਦੀ ਮਾਰ ਹੇਠ ਆ, ਵਿੱਚ ਹੀ ਜਿਮਨੀ ਚੋਣ ਆ ਗਈ ਤਰਨ ਤਾਰਨ ਦੀ। ਪੰਜਾਬ ਨੂੰ ਨਰਿੰਦਰ ਮੋਦੀ ਸਾਹਿਬ ਨੇ, ਭਾਜਪਾ ਨੇ ਸੋਲਾਂ ਸੌ ਕਰੋੜ ਰੁਪਈਆ ਦਿੱਤਾ, ਜਦ ਕਿ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਵੀਹ ਹਜ਼ਾਰ ਕਰੋੜ ਰੁਪਈਆ ਚਾਹੀਦਾ ਸੀ। ਤੁਸੀਂ ਗੱਲਬਾਤ ਰੱਖੀ ਸੀਗੀ ਆਪਣੇ ਵੀ?
ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਹੀ ਗੱਲ ਦੱਸਣੀ ਚਾਹੁੰਦਾ ਕਿ ਸੋਲਾਂ ਸੌ ਕਰੋੜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇੱਕ ਫੇਰੀ ਦੌਰਾਨ ਰਾਹਤ ਪੈਕੇਜ ਦਿੱਤਾ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕਰੋੜਾਂ ਅਰਬਾਂ ਰੁਪਈਆ ਪਿਛਲੇ ਸਮੇਂ ਤੋਂ ਦੇ ਰਹੇ ਨੇ। ਮੇਰੇ ਗਰੀਬ ਦੇ ਸਿਰ ਤੇ ਛੱਤ ਨਾ ਕੱਚੀ ਰਹਿ ਜੇ, ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਕਰੋੜਾਂ ਰੁਪਈਆ ਆ ਰਿਹਾ। ਮੇਰੇ ਗਰੀਬ ਪਰਿਵਾਰਾਂ ਨੂੰ ਕੰਮਕਾਰ ਕਰਨ ਵਾਸਤੇ ਪਿੰਡ ਤੋਂ ਬਾਹਰ ਅੰਦਰ ਨਾ ਜਾਣਾ ਪਵੇ, ਮਨਰੇਗਾ ਦੇ ਤਹਿਤ ਕਰੋੜਾਂ ਰੁਪਈਆ ਦੇ ਰਹੇ ਨੇ।
ਸਿਹਤ ਸੇਵਾਵਾਂ ਦੀਆਂ ਸਹੂਲਤਾਂ ਵਾਸਤੇ ਕਿ ਕਿਸੇ ਨੂੰ ਕੋਈ ਪਰਿਵਾਰ 'ਚ ਮੁਸ਼ਕਲ ਆ ਜੇ, ਪੰਜ ਪੰਜ ਲੱਖ ਦੇ ਸਿਹਤ ਬੀਮਾ ਦੇ ਕਾਰਡ ਬਣਾਏ ਜਾ ਰਹੇ ਨੇ, ਈ ਸ਼ਰਮ ਕਾਰਡ ਬਣਾਏ ਜਾ ਰਹੇ ਨੇ, ਬੱਚਿਆਂ ਨੂੰ ਸਿਲਾਈ ਕਢਾਈ ਦੇ ਕੋਰਸਾਂ ਵਾਸਤੇ ਕਰੋੜਾਂ ਰੁਪਈਆ ਪੰਜਾਬ ਨੂੰ ਦਿੱਤਾ ਜਾ ਰਿਹਾ।
ਹੂੰ।
ਮੇਰੀ ਇੱਕ ਹੀ ਤੁਹਾਡੇ ਅੱਗੇ ਬੇਨਤੀ, ਲੋਕ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਪਿਆਰ ਕਰਦੇ ਨੇ। ਲੋਕ ਸਮਝ ਚੁੱਕੇ ਨੇ ਕਿ ਦੇਣ ਵਾਲਾ ਉਹ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ।
ਪਰ ਆਮ ਆਦਮੀ ਪਾਰਟੀ ਦਾ ਕਹਿ ਰਹੀ ਹੈ ਕਿ ਪੰਜਾਬ ਦਾ ਨੁਕਸਾਨ ਵੱਧ ਹੋਇਆ, ਵੀਹ ਹਜ਼ਾਰ ਕਰੋੜ ਤੋਂ ਘੱਟ ਨਹੀਂ ਚਾਹੀਦਾ ਸੀ, ਵੀਹ ਹਜ਼ਾਰ ਕਰੋੜ ਤਾਂ ਚਾਹੀਦਾ ਹੀ ਸੀ।
ਮੇਰੀ ਇੱਕ ਹੀ ਬੇਨਤੀ ਹੈ ਜੀ,
ਹੂੰ।
ਹੜ੍ਹਾਂ ਦੀ ਕੁਦਰਤੀ ਆਫਤ ਦੇ ਤਹਿਤ ਕਿਸਾਨ ਮਜ਼ਦੂਰਾਂ ਦਾ ਬਹੁਤ ਨੁਕਸਾਨ ਹੋਇਆ। ਇਹਨਾਂ ਕੋਲ ਉਸ ਤੋਂ ਪਹਿਲਾਂ ਬਾਰਾਂ ਹਜ਼ਾਰ ਕਰੋੜ ਰੁਪਈਆ ਡਿਜ਼ਾਸਟਰ ਫੰਡ ਦੇ ਵਿੱਚ ਪਿਆ ਸੀ।
ਹੂੰ।
ਪਹਿਲੀ ਗੱਲ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਕਹਿੰਦਾ ਕਿ ਇਹਨਾਂ ਨੂੰ ਪੁੱਛਿਓ ਕਿ ਬਾਰਾਂ ਹਜ਼ਾਰ ਕਰੋੜ ਰੁਪਈਆ ਜਿਹੜਾ ਜੇ ਸਹੀ ਤਰੀਕੇ ਦੇ ਨਾਲ ਉਹਦੀ ਵਰਤੋਂ ਕੀਤੀ ਜਾਂਦੀ ਤੇ ਸ਼ਾਇਦ ਅੱਜ ਪੰਜਾਬ ਦਾ ਇੰਨਾ ਨੁਕਸਾਨ ਨਾ ਹੁੰਦਾ।
ਹੂੰ।
ਤੁਸੀਂ ਪਿਛਲੇ ਸਮੇਂ 'ਚ ਵੇਖਿਆ, ਸਾਡੇ ਮਾਨਯੋਗ ਪ੍ਰਧਾਨ ਜੀ ਅਸ਼ਵਨੀ ਜੀ ਨੇ, ਜਾਖੜ ਸਾਹਿਬ ਨੇ ਬੜੀ ਡਿਟੇਲ 'ਚ ਅੰਕੜਿਆਂ 'ਤੇ ਗੱਲ ਕੀਤੀ ਇਹਨਾਂ ਨਾਲ, ਤੇ ਉਹਨਾਂ ਅੰਕੜਿਆਂ 'ਤੇ ਇਹਨਾਂ ਲੋਕਾਂ ਕੋਲ ਜਵਾਬ ਨਹੀਂ ਦਿੱਤਾ ਗਿਆ।
ਹੂੰ। ਹੂੰ।
ਇਹਨਾਂ ਲੋਕਾਂ ਕੋਲ ਸਿਰਫ ਗੱਲਾਂ ਨਹੀਂ, ਆਲੋਚਨਾਵਾਂ ਨੇ, ਕਿਉਂਕਿ ਇਹਨਾਂ ਲੋਕਾਂ ਕੋਲ ਕੋਈ ਮੁੱਦਾ ਨਹੀਂ ਹੁੰਦਾ।
ਹੂੰ।
ਅੱਜ ਬਾਰਾਂ ਹਜ਼ਾਰ ਕਰੋੜ ਰੁਪਈਏ ਦਾ ਇਹਨਾਂ ਲੋਕਾਂ ਕੋਲ ਹਿਸਾਬ ਨਹੀਂ ਦਿੱਤਾ ਗਿਆ। ਕੇਂਦਰ ਵੱਲੋਂ ਪੈਸਾ ਆਉਂਦਾ ਕਿਸੇ ਕੰਮ ਨੂੰ, ਵਰਤਿਆ ਕਿਸੇ ਕੰਮ ਲਈ ਜਾਂਦਾ। ਅੱਜ ਸੋਲਾਂ ਸੌ ਕਰੋੜ ਰੁਪਈਆ ਆਇਆ, ਦੇਸ਼ ਦੇ ਗ੍ਰਹਿ ਮੰਤਰੀ ਮਾਨਯੋਗ ਅਮਿਤ ਸ਼ਾਹ ਜੀ ਨੇ ਅੱਠ ਸੌ ਕਰੋੜ ਰੁਪਈਆ ਉਹਨਾਂ ਕਿਹਾ ਪਹਿਲੀ ਕਿਸ਼ਤ ਜਾਰੀ ਕਰ ਦਿੱਤੀ। ਉਹ ਜਿਹੜਾ ਪੈਸਾ ਕੇਂਦਰ ਵੱਲੋਂ ਆਉਂਦਾ, ਹਿਸਾਬ ਤਾਂ ਦਿਓ ਪੰਜਾਬ ਵਾਸੀਆਂ ਨੂੰ,
ਹੂੰ। ਹੂੰ।
ਪਰ ਪੈਸੇ ਦੀ ਦੁਰਵਰਤੋਂ ਹੋਈ ਜਾਂਦੀ। ਇਹਨਾਂ ਲੋਕਾਂ ਨੇ ਕੀ ਕਿਸੇ ਨੂੰ ਦਿੱਤਾ? ਲੋਕਾਂ ਦੀ ਕਚਹਿਰੀ 'ਚ ਆ ਕੇ ਦੱਸਣ ਨਾ ਕਿ ਆਹ ਕੇਂਦਰ ਵੱਲੋਂ ਆਇਆ, ਅਸੀਂ ਆਹ ਦਿੱਤਾ।
ਹੂੰ। ਹੂੰ।
ਇਹ ਸਿਰਫ ਲੋਕਾਂ ਨੂੰ ਗੁੰਮਰਾਹ ਕਰ ਸਕਦੇ ਨੇ, ਲੋਕਾਂ ਨੂੰ ਸ਼ਬਦਾਂ ਰਾਹੀਂ ਬੇਵਕੂਫ ਬਣਾ ਸਕਦੇ ਨੇ। ਅਸਲੀਅਤ ਤੋਂ, ਆਮ ਆਦਮੀ ਪਾਰਟੀ ਦੀ ਅਸਲੀਅਤ ਤੋਂ ਸਾਡੇ ਪੰਜਾਬ ਵਾਸੀ ਤੇ ਹੁਣ ਤਰਨਤਾਰਨ ਦੇ ਵਾਸੀ ਜਿਹੜੇ ਉਹ ਪੂਰੇ ਇਹਨਾਂ ਤੋਂ ਜਾਣੂ ਹੋ ਚੁੱਕੇ ਨੇ। ਇਹਨਾਂ ਨੂੰ ਇਸ ਜਿਮਨੀ ਚੋਣ ਦੇ ਵਿੱਚ ਇਹਨਾਂ ਨੂੰ ਜਿਹੜੀਆਂ ਹੱਥਾਂ ਨਾਲ ਦਿੱਤੀਆਂ ਨਾ, ਉਹਨਾਂ ਕੋਲ ਮੂੰਹ ਨਾਲ ਵੀ ਨਹੀਂ ਖੁੱਲ੍ਹਣੀਆਂ, ਜਾਂ ਮੂੰਹ ਨਾਲ ਦਿੱਤੀਆਂ ਹੱਥਾਂ ਨਾਲ ਨਹੀਂ ਖੁੱਲ੍ਹਣੀਆਂ ਇਹਨਾਂ ਨੂੰ।
ਹੂੰ।
ਤੁਹਾਡੇ ਸਾਹਮਣੇ ਜਿਹੜਾ ਰਿਜ਼ਲਟ ਇਹਨਾਂ ਦਾ ਝੂਠ ਦਾ ਪ੍ਰਚਾਰ ਹੈ, ਉਹ ਤੁਹਾਡੇ ਸਾਹਮਣੇ ਹੁਣ ਬੜੀ ਜਲਦੀ ਜਿਹੜਾ ਉਹ ਗਿਆਰਾਂ ਨਵੰਬਰ ਨੂੰ ਤੀਲਾ ਤੀਲਾ ਹੁੰਦਾ ਨਜ਼ਰ ਆਊ।
ਠੀਕ ਹੈ, ਮਿਹਰਬਾਨੀ। ਅੱਛਾ, ਇੱਕ ਆਖਰੀ ਸਵਾਲ ਇਹ ਦੱਸੋ ਜੀ ਵੀ ਤੁਸੀਂ ਕਿਹੜੀ ਪਾਰਟੀ ਦੇ ਨਾਲ ਤੁਹਾਡੀ ਟੱਕਰ ਆ ਤੇ ਕਿੰਨਾ ਮਾਰਜਨ ਨਾਲ ਤੁਸੀਂ ਜਿੱਤੋਗੇ? ਤੁਸੀਂ ਦਾਅਵਾ ਕਰਦੇ ਹੋ ਕਿ ਅਸੀਂ ਜਿੱਤੂ।
ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਹੈ ਜੀ, ਲੋਕ ਫਤਵਾ ਦੇਣ ਨੂੰ ਤਿਆਰ ਬੈਠੇ ਹੈ ਜੀ, ਕਿਉਂਕਿ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਲੋਕਪ੍ਰਿਯਤਾ ਪੂਰੇ ਵਿਸ਼ਵ 'ਚ ਹੈ। ਪੂਰੇ ਭਾਰਤ ਨੇ ਤੀਜੀ ਵਾਰ ਉਹਨਾਂ ਨੂੰ ਦੇਸ਼ ਦੀ ਸੇਵਾ ਦਾ ਮੌਕਾ ਦਿੱਤਾ। ਇਹ ਲੋਕ ਸਾਰੇ ਇਕੱਠੇ ਹੋ ਗਏ ਸੀ ਕਿ ਸ਼ਾਇਦ ਇਸ ਵਾਰ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਢਾਲਾਂਗੇ। ਤੁਹਾਡੇ ਸਾਹਮਣੇ ਲੋਕਾਂ ਦਾ ਫਤਵਾ ਨੇ, ਤੇ ਉਹੀ ਫਤਵਾ ਜਿਹੜਾ ਲੋਕ ਪੰਜਾਬ ਦੇ ਵਿੱਚ ਹੁਣ ਤਰਨਤਾਰਨ ਵਿਧਾਨ ਸਭਾ 'ਚ ਇਹਨਾਂ ਲੋਕਾਂ ਨੂੰ ਦੇਣਗੇ।
ਹੂੰ।
ਗੁਰੂ ਕਿਰਪਾ ਕਰੇ, ਗਿਆਰਾਂ ਨਵੰਬਰ ਨੂੰ ਇੱਕ ਇੱਕ ਵੋਟ ਹੈ ਜਿਹੜੀ ਉਹ ਕਮਲ ਦੇ ਫੁੱਲ ਤੇ ਪਾ ਕੇ ਚੌਦਾਂ ਨਵੰਬਰ ਨੂੰ ਭਾਰਤੀ ਜਨਤਾ ਪਾਰਟੀ ਇਤਿਹਾਸਕ ਜਿੱਤ।
ਠੀਕ ਹੈ, ਮਿਹਰਬਾਨੀ। ਸੋ ਇਹ ਸਨ ਸਾਡੇ ਨਾਲ ਹਰਜੀਤ ਸੰਧੂ ਜੀ, ਬੀਜੇਪੀ ਦੇ ਉਮੀਦਵਾਰ। ਇਹਨਾਂ ਦੇ ਵਿਚਾਰਾਂ ਦੇ ਨਾਲ ਤੁਹਾਡੇ ਕੀ ਵਿਚਾਰ ਹੈ, ਕਮੈਂਟ ਬਾਕਸ ਦੇ ਵਿੱਚ ਤੁਸੀਂ ਕਮੈਂਟ ਦੇ ਸਕਦੇ ਹੋ। ਧੰਨਵਾਦ।